ਹਾਂਜੀ।
ਵੀਰ ਜੀ, ਵੀ ਸਾਡਾ ਮੀਡੀਆ ਜਿਹੜਾ ਨਾ ਭਾਈਚਾਰਾ ਵੀ ਜਿਨ੍ਹਾਂ ਨੇ ਸਾਡੀ ਆਵਾਜ਼ ਚੁੱਕੀ, ਜ਼ੀਰੋ ਤੋਂ ਆਵਾਜ਼ ਚੁੱਕ ਕੇ ਤੇ ਇੱਕ ਸਾਡਾ ਰਾਜਨੀਤਿਕ ਅਹ,
ਜ਼ਿਲ੍ਹਾ ਫਾਜ਼ਿਲਕਾ
ਜ਼ਿਲ੍ਹਾ ਫਾਜ਼ਿਲਕਾ ਤੇ ਇੱਕ ਲਾਈਵ ਫਾਜ਼ਿਲਕਾ ਅ, ਬਲਦੇਵ ਬਾਜੀ ਤੇ ਅਸ਼ੋਕ ਬਾਜੀ, ਇਹ ਜ਼ੀਰੋ ਤੋਂ ਗੁੱਦੜ ਬੈਣੀ ਤੋਂ ਲੈ ਕੇ ਤੇ ਕੰਮ ਵਾਲੀ ਪੱਤਨ ਤੋਂ ਲੈ ਕੇ ਤੇ ਮ- ਮ- ਮੁਹਾਰ ਜਮਸ਼ੇਰ ਤੱਕ ਜੀ ਇਹਨਾਂ ਨੇ ਕਵਰ ਕੀਤਾ ਜੀ ਸਾਰਾ ਸਾਡਾ ਇਲਾਕਾ।
ਲਾਈਫ ਹੈ।
ਤੇ ਮੈਂ ਕਹਿੰਦਾ ਜੀ ਇਹਨਾਂ ਨੂੰ ਸਲੂਟ ਹੈ, ਇਹਨਾਂ ਸਾਡੀ ਆਵਾਜ਼ ਚੁੱਕੀ। ਤੇ ਸਾਰੇ ਭਾਈਚਾਰਾ ਜੋ ਸਮਾਜ ਸੇਵੀ ਵੀਰ ਲੰਗਰ ਲੈ ਕੇ ਪਹੁੰਚੇ ਨੇ, ਅਚਾਰ ਲੈ ਕੇ ਪਸ਼ੂਆਂ ਦਾ ਪਹੁੰਚੇ ਨੇ, ਸਾਨੂੰ ਕਿਸੇ ਚੀਜ਼ ਦੀ ਉਹਨਾਂ ਨੇ ਕਮੀ ਆਵਣ ਦਿੱਤੀ ਜੀ। ਤੇ ਮੈਂ ਕਹਿੰਦਾ ਜੀ ਧੰਨਵਾਦ ਇਹਨਾਂ ਦਾ, ਤੇ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਇਹਨਾਂ ਦਾ ਵੀ ਹੌਸਲਾ ਬਣਾ ਰਵੇ ਤੇ ਇਹ ਫੀਲਡ 'ਚ ਕੰਮ ਕਰਦੇ ਰਹਿਣ ਜੀ।
ਜੀ।
ਧੰਨਵਾਦ ਜੀ।
ਅ, ਚੇਅਰਮੈਨ ਸਾਹਿਬ, ਤੁਸੀਂ ਸਮਾਂ ਦਿੱਤਾ, ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਸਾਨੂੰ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਤੇ ਨਾ ਕਿਤੇ ਸਵਾਲ ਇਹ ਅ, ਬਣਦਾ ਨਜ਼ਰ ਆ ਰਿਹਾ ਹੈ ਕਿ ਫਾਜ਼ਿਲਕਾ ਬਾਰਡਰ ਪੱਟੀ ਪਹਿਲਾਂ ਹੀ ਹੜ੍ਹ ਦੇ ਨਾਲ, ਪਾਣੀ ਨਾਲ ਖਤਮ ਹੋ ਚੁੱਕੀ ਹੈ, ਤਾਂ ਇਹ ਲੋਕ ਫੀਸਾਂ ਕਿਵੇਂ ਭਰਨਗੇ? ਕਿਉਂਕਿ ਨਾ ਤਾਂ ਫਸਲ ਹੈ, ਨਾ ਮਕਾਨ ਹੈ। ਤਾਂ ਜ਼ਰੂਰ ਸਰਕਾਰ ਨੂੰ ਇਸ ਚੀਜ਼ ਵੱਲ ਅ, ਗੌਰ ਕਰਨਾ ਚਾਹੀਦਾ। ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ।
ਜੀ, ਚੇਅਰਮੈਨ ਨੇ ਇਹ ਗੱਲ ਕੀਤੀ ਹੈ ਕਿ ਅਸੀਂ ਗਰੀਬ ਪਰਿਵਾਰਾਂ ਦੇ ਵਿੱਚੋਂ ਆ, ਫਸਲਾਂ ਡੁੱਬ ਗਈਆਂ, ਪਰ ਹੁਣ ਕਿਤੇ ਨਾ ਕਿਤੇ ਸਵਾਲ ਇਹ ਖੜਾ ਹੁੰਦਾ ਵੀ ਅਸੀਂ ਫੀਸਾਂ ਨਹੀਂ ਭਰ ਸਕਦੇ।
ਜੀ।
ਛੇ ਛੇ ਮਹੀਨਿਆਂ ਦਾ ਜਿਹੜਾ ਅੱਗੇ ਸਾਡਾ ਜਿਹੜਾ ਫਸਲ ਆਉਣੀ ਸੀ, ਅੱਜ ਮੰਡੀਆਂ ਵਿੱਚ ਆਉਣੀ ਸੀ, ਸਾਡਾ ਜਿਹੜਾ ਸੋਨਾ ਆਉਣਾ ਸੀ, ਯਾਨੀ ਕਿ ਪੈਸਾ ਆਉਣਾ ਸੀ, ਉਹ ਅੱਜ ਖਤਮ ਹੋ ਗਿਆ। ਤਾਂ ਇਹਨਾਂ ਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਹੈ ਪੰਜਾਬ ਸਰਕਾਰ ਨੂੰ ਦਸਵੀਂ ਤੇ ਪਲੱਸ ਟੂ ਦੀ ਫੀਸ ਮਾਫ ਕੀਤੀ ਜਾਵੇ। ਜੇ ਹੁਣ ਦੇਖਣਾ ਹੋਏਗਾ ਪੰਜਾਬ ਸਰਕਾਰ ਨੂੰ, ਸਿੱਖਿਆ ਬੋਰਡ ਨੂੰ, ਇਹ ਫੀਸਾਂ ਮਾਫ ਹੁੰਦੀਆਂ ਨੇ ਕਿ ਜਾਂ ਇਹਨਾਂ ਨੂੰ ਹੋਰ ਸਖਤ ਮਿਹਨਤ ਕਰਕੇ ਧਰਨੇ ਮੁਜ਼ਾਹਰੇ ਜਾਂ ਬੱਚਿਆਂ ਲਈ ਪ੍ਰੋਟੈਸਟ ਕਰਨੇ ਪੈਣੇ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।